ਉਤਨਾ ਸਰਦ ਦਾ ਫਿੱਕਣਾ ਪੈ ਗਿਆ ਸਾਨੂੰ ਜਿਹੜਾ ਸਾਡਾ ਮੁਲਾਜ਼ਮ ਤਫਕਾਰੀ ਇਸ ਮਨੇ ਦਾ ਸਪਾਈ ਦੇ ਦਿੱਤੇ ਉਹ ਅੱਜ ਭੁੱਕੇ ਮਰਨੇ ਆ ਜੀ ਸਾਡੇ ਆਦਮੀ ਖਨਾ ਬੱਚਿਆਂ ਦੀ ਪਰਨਿਆ ਕਿੰਨਾ ਜਣਾ ਖਰਾਬ ਹੋ ਗਿਆ ਚਿਰ ਪੈਣਾ ਵੀ ਚੁੱਚਾ ਧੂਈ ਕਰਕੇ ਜੀ ਸਾਡੇ ਮੁਲਾਜ਼ਮਾਂ ਦਾ ਬੇਤਮੀਨ ਮਚਾਉ ਹੋ ਰਾ ਉਹ ਉਤਨਾ ਭੁੱਕੇ ਹਸਪਤਾਲ ਪਿੱਛਾ ਗਿਆ ਜਿਸ ਤੋਂ ਬਾਅਦ ਵੀ ਮਸਲਾ ਕਿ ਨਾ ਸਾਡਾ ਮੁਲਾਜ਼ਮਾਂ ਨੇ ਨਾਮ ਹੀ ਲਿਆ ਅਬ ਡੀਪਰ ਸਟ੍ਰੈਟਜੀ ਪਾਇਆ ਕਿਸ ਤੋਂ ਬਾਅਦ ਵੱਡਾ ਸੰਗਰਸ਼ ਕੀਤਾ ਜਾਏਗਾ ਉਹ ਤਾਂ ਅਸੀਂ ਆਪ ਹੀ ਪ੍ਰਧਾਨ ਕੋਲ ਮੈਂ ਖੁਦ ਗਿਆ ਸੀ ਲਗਾ ਪ੍ਰਧਾਨ ਜੀ ਤੁਸੀਂ ਸਾਇਨ ਕਰੋ ਕਿ ਸਾਡਾ ਸਾਡਾ ਕਫੋਰ ਕੀ ਹੈ ਸਾ ਕਿਤਨਾ ਦਿਨ ਹੋ ਗਿਆ ਮਿਲ ਸੈਲਰੀ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਮੈਂ ਪ੍ਰਧਾਨ ਬਣਿਆ 4 ਸਾਲ ਹੋ ਗਏ ਮੈਨੂੰ ਪ੍ਰਧਾਨ ਬਣਿਆ ਹੋ ਗਿਆ ਇੱਕ ਵਾਰ ਨਹੀਂ ਇਹ ਜੇ ਕੋਈ ਲਗਾ ਸਕਦੀ ਆ ਪਿਛਲੀ ਸਰਕਾਰਾਂ ਬੰਦੇ ਵੀ 3-3 ਮਹੀਨੇ ਸੈਲਰੀਆਂ ਨਹੀਂ ਦਿੰਦਾ ਇਹਦਾ ਬੱਸ ਇਸ ਤਰ੍ਹਾਂ ਇਹ ਜਿਹੜੇ ਮੈਂ ਲੇ ਵਿੱਕੀ ਫੜ ਫੋਨ ਯਾਰ ਆ ਜਾ ਕਿ ਯਾ ਸਮਾਨਾ ਮੁਟਾਵਾਂ ਜੁਲਾਵਾਂ ਮੁਟਾਵਾਂ ਲੇ ਵਿੱਕੀ ਫੜ ਫੋਨ ਯਾਰ ਆ ਜਾ ਕਿ ਅੱਜ ਚੱਲਿਆ ਪਿਛਲੇ 4 ਦਿਨ ਤੋਂ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਹੈ ਪਿਆ ਗਰਮੀ ਦਾ ਮਾਹੌਲ ਹੈ ਬਿਮਾਰੀ ਜਿਹੜਾ ਫੈਲਣ ਦਾ ਖਤਰਾ ਹੈ ਚਲੋ ਇਹਨਾਂ ਦਾ ਜਿਹੜਾ ਸਰਕਾਰ ਨਾਲ ਜੋ ਪ੍ਰਧਾਨ ਜੀ ਦਾ ਸਾਡਾ ਕੋਈ ਸਿਸਟਮ ਚੱਲ ਰਿਹਾ ਲੋਨ ਤਿਆਰ ਤਿਆਰੇ ਜੋਹਰੀਆਂ ਨੇ ਉਹਦੇ ਵਿੱਚ ਪ੍ਰਧਾਨ ਨੂੰ ਦੇਖਣਾ ਚਾਹੀਦਾ ਹੈ ਵੀ ਜਿਹੜੇ ਮਲਾਜੋ ਨੇ ਇਹ ਜਿਹੜੇ ਮਲਾਜੋ ਨੇ ਸਰਕਾਰੀ ਨੌਕਰੀ ਕਰਦ ਨੇ ਇਹਨੇ ਕਿਸੇ ਸਕੂਲ ਦੀ ਫੀਸ ਭਰਨੀ ਹੈ ਕਿਸੇ ਨੇ ਕਿਸੇ ਕਟਣੀ ਹੈ ਕਿਸੇ ਰਾਸ਼ ਲੈਣਾ ਹੈ ਸਭ ਦੇ ਪੈਸੇ ਜਿਹੜੇ ਹੁੰਦੇ ਨੇ ਇਹ ਸਾਰੇ ਵਿਚਾਰੇ ਕਈ ਬਰਾਜ ਮੇ ਹਨ ਜੋ ਸਾਰੇ ਤਰ੍ਹਾਂ ਦੇ ਤੇ ਡਿਪੈਂਡ ਕਰਦੇ ਨੇ ਇਹ ਮੈਂ ਵੀ ਗਿਆ ਸੀ ਪ੍ਰਧਾਨ ਜੀ ਨੂੰ ਸਾਈਨ ਕਰਾਉਣ ਵਾਸਤੇ ਕੋਈ ਨਹੀਂ ਮਜੂਰੀ ਹੋਣੀ ਇਹ ਸਾਈਨ ਨਹੀਂ ਕੀਤੇ ਹੋਏ ਤੇ ਅਕਾਊਂਟੈਂਟ ਸਾਹਿਬ ਤੇ ਇਹੋ ਸਾਹਿਬ ਨੇ ਜੋਰ ਲਿਆ ਪ੍ਰਧਾਨ ਜੀ ਨੂੰ ਸਾਈਨ ਕਰਨ ਵਾਸਤੇ ਤੋਂ ਅਸੀਂ ਬੇਨਤੀ ਕਰਦਾ ਪ੍ਰਧਾਨ ਜ ਅੱਜ ਜੀ ਕੀ ਕਹਾਂਗੇ ਕਿਉਂ ਪੁਤਲਾ ਫੁਕਿਆ ਜਾ ਰਿਹਾ ਇਤਨਾ ਸਰਦ ਤਾ ਫੁਕਣਾ ਪੈ ਗਿਆ ਸਾਨੂੰ ਜਿਹੜਾ ਸਾਡਾ ਮਲਾਜ਼ਮ ਤਫਤਰੀ ਸਮਾਨੇ ਦਾ ਸਫਾਈ ਦੇ ਵਜੋ ਉਹ ਅੱਜ ਭੁੱਖੇ ਮਰਨੇ ਆ ਜੀ ਸਾਡੇ ਐਡਮਿਸ਼ਨਾਂ ਬੱਚਿਆਂ ਦੀਆਂ ਭਰਨੀਆਂ ਸੁਭਲ ਸਾਡਾ ਖਰਾਬ ਹੋ ਗਿਆ ਸਿਰਫ ਇਹਨਾਂ ਦੀ ਖਿੱਚਾ ਧੂਈ ਕਰਕੇ ਜੀ ਸਾਡੇ ਮਲਾਜ਼ਮਾਂ ਦਾ ਬਹੁਤ ਤਕੜਾ ਨੁਕਸਾਨ ਹੋ ਰਾ ਤੇ ਅੱਜ ਤਾਂ ਅਸੀਂ ਪੁਤਲਾ ਫੁਕਿਆ ਜੀ ਅਸੀਂ ਆਂਦੇ ਟਾਈਮ ਨੂੰ ਜੇ ਕੱਲ ਤੱਕ ਟੰਗਾ ਨਾ ਪਈ ਅਸੀਂ ਜਿਹੜੀ ਨਹਿਰ ਦਾ ਮੇਨਪੂਲ ਹੈ ਜੀ ਸਮਾਣੇ ਦਾ ਉਥੇ ਬਹੁਤ ਵੱਡਾ ਜਾਮ ਲਾਨ ਚੱਲਿਆ ਤੇ ਜੇ ਉਹਦੇ ਬਾਅਦ ਵੀ ਕੋਈ ਨਾ ਬਣਿਆ ਅਸੀਂ ਪੂਰੇ ਪੰਜਾਬ ਨੂੰ ਆਪਣੇ ਨੂੰ ਜਿਹੜੀ ਸਾਡੀ ਪੰਜਾਬ ਦੀ ਜੁਨੀਅਨ ਹੈ ਉਹ ਦੇਖ ਰਹੀ ਦੀ ਹੈ ਅਸੀਂ ਉਹਨੂੰ ਕਾਲ ਕਰਾਂਗੇ ਜੀ ਪੂਰਾ ਅਸੀਂ ਪੰਜਾਬ ਇੱਥੇ ਇਕੱਠਾ ਕਰਨ ਲੱਗੇ ਆ ਕਿੰਨਾ ਕੋ ਟਾਈਮ ਤੋਂ ਤੁਹਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਟਾਈਮ ਜੀ ਸਾਨੂੰ ਐਨ ਲਾ ਲੋ ਸਾਡੀ 7 ਤਰੀਕ ਨੂੰ ਅਸਲ ਦਾ ਤਨਖਾਹ ਪੈਂਦੀ ਹੈ ਅੱਜ 19 ਤਰੀਕ ਹੋ ਗਈ ਤੇ 20 ਤਰੀਕ ਹੋ ਗਈ ਜੀ ਅੱਜ ਤੇ ਸਮੱਸਿਆ ਸਮੱਸਿਆ ਸਾਨੂੰ ਤਾਂ ਸੰਤੋ ਅਜੇ ਤੱਕ ਕੋਈ ਡਸਟ ਹੈ ਜੇ ਇਸ ਤੋਂ ਬਾਅਦ ਵੀ ਕੋਈ ਨਹੀਂ ਰਿਜ਼ਲਟ ਨਿਕਲਦਾ ਅਗਲਾ ਕਦਮ ਕੀ ਹੈ ਅਗਲਾ ਕਦਮ ਸਾਡਾ ਇਹ ਹੋਊਗਾ ਜੀ ਅਸੀਂ ਆਪਣਾ ਸਾਰਾ ਮਜ਼ਦਮ ਤਫਕਾ ਲੈ ਕੇ ਜੀ ਅਗਲਾ ਅਸੀਂ ਜਿਹੜਾ ਨਹਿਰ ਵਾਲਾ ਪੁਲ ਹੈ ਉਹ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ ਜੀ ਅੱਜ ਇੱਕ ਐਮਸੀ ਵੱਲੋਂ ਸਾਈਨ ਕਰਵਾਣਗੇ ਸੀ ਫਾਈਲ ਤੇ ਉੱਤੇ ਕੀ ਜਵਾਬ ਆਇਆ ਜੀ ਉਹ ਜਵਾਬ ਇਹ ਆਇਆ ਜੀ ਜਿਹੜਾ ਆਪਣੇ ਐਮਸੀ ਆਪਣਾ ਟਿੰਕਾ ਜੀ ਗਾਜੀਪੁਰਿਆ ਚੈੱਕ ਲੈ ਕੇ ਗਏ ਜੀ ਕੱਲ ਵੀ ਸੁਨੀਪਦਾਨ ਜੀ ਤੋਂ ਮੈਂ ਸੈਂਡ ਕਰਾ ਦਿੰਦਾ ਜੀ ਤੇ ਉਹਦੇ ਬਾਅਦ ਜੀ ਉਹ ਸਾਫ਼ ਜਵਾਬ ਦੇ ਕੇ ਜੀ ਮੈਂ ਸਹਿਮਤ ਨਹੀਂ ਕਰਦਾ ਜੀ ਕਰਨ ਕਰਨ ਕੋਈ ਨਹੀਂ ਕਰ ਕਰਨ ਦੇ ਕਰੇ ਹੁਣ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਕਿ ਵੀ ਪ੍ਰਧਾਨ ਉਹਨੂੰ ਬਣਾਇਆ ਜਾਵੇ ਆ ਉਹਨੂੰ ਬਣਾਇਆ ਜਾਵੇ ਕਿਸੇ ਨੂੰ ਬਣਾਉਣਾ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ ਪਰ ਇਹ ਮੁਲਾਜ਼ਮਾਂ ਦੀਆਂ ਤਰ੍ਹਾਂ ਰੋਕਣ ਦਾ ਕੀ ਕਾਰਨ ਹੈ ਕੀ ਕੰਮ ਹੋਉਂਦਾ ਇਹਨਾਂ ਦਾ ਜੀ ਅਫਸਰੀ ਤੇ ਰੋਲਾ ਸਰਕਾਰਾਂ ਦਾ ਕਾਂਗਰਸ ਦਾ ਆ ਕਰਨੀ ਦਾ ਆਮ ਆਦਮੀ ਦਾ ਠੀਕ ਹੈ ਨਾ ਲੜਾਈ ਅਫਸਰੀ ਦੀ ਹੈ ਗਰੀਬਾਂ ਦਾ ਉਹ ਕਰ ਰਹੇ ਕਰਦਨ ਤੋੜ ਰਹੇ ਆ ਗਰੀਬਾਂ ਨੂੰ ਤਾਂ ਇਹ ਕਹਿੰਦੇ ਆ ਬਾਲ ਮਿੱਕੀਏ ਤੋਂ ਪੜਨ ਨਾ ਬਾਲਮੀਕੇ ਦਾਣ ਪਣ ਰਹੇ ਜਣ ਨਾ ਨਾ ਦੇ ਬੱਚਾ ਨੌਕਰੀ ਲੱਗਣ ਵੀ ਸਾਡੇ ਸਾਡੇ ਲੱਗਣ ਅਸੀਂ ਅਸੀਂ ਪੱਕੇ ਰਹੀਏ ਅਸੀਂ ਅਸੀਂ ਨੌਕਰੀਆਂ ਲੱਗੀਆਂ ਇਹ ਤਾਂ ਇਹ ਚਾਹਦੇ ਗਰੀਬ ਜਨਤਾ ਦਾ ਉਪਰ ਆਵੇ ਛੋਟੀ ਇਹ ਕਹਿੰਦੇ ਆ ਵੀ ਝਾੜੂਆ ਮਰਦਾ ਹੀ ਰਹਿ ਜਾਣ ਬਸ ਅੱਜ ਦਾ ਪੁੱਤਰਾ ਫੁੱਕਿਆ ਗਿਆ ਇਸ ਤੋਂ ਬਾਅਦ ਅਗਲਾ ਪ੍ਰੋਜੈਕਟ ਕੀ ਹੋਏਗਾ ਜੇ ਤਨਖਾਹ ਨਾ ਮਿਲੀ ਅਗਲਾ ਤਾਂ ਜੀ ਮੈਂ ਕਹਿੰਨੀ ਆ ਪਾਖੜਾ ਚ ਗਿਰ-ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ ਬਸ ਉਲਤੇ ਬੈਠਾਂਗੇ ਪਾਖੜਾ ਚ ਧੱਕਾ ਦੇਉਂਗੀ ਲੈ ਮੈਂ ਤਾਂ ਆ ਆ ਕੇ ਆ ਸਭ ਨਹੀਂ ਦੇ ਨਾਮ ਚਿੱਠੀ ਲਿਖ ਕੇ ਠੀਕ ਹੈ ਨਾ ਹੋਰ ਤਾਂ ਕੋਈ ਚਾਰ ਨਹੀਂ ਹੈਗਾ ਪਾਖੜਾ ਚ ਜਾ ਕੇ ਤੇ ਨਾ ਚ ਰਾਂਗੇ ਸੜਕ ਰੋਕਾਂਗੇ ਸਾਰੀਆਂ ਹਨ ਜਾਵੇ ਪਾਸ ਪਟਿਆਲੇ ਨੂੰ ਕਿੱਥੇ ਨੂੰ ਜਾਂਦੀ ਹੈ ਉਦੋਂ ਉਦਰਾ ਹੁਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਤੋਂ ਬਾਅਦ ਕੋਈ ਮਸਲਾ ਤਨਖਾਹ ਮਲਾਜ਼ਮਾਂ ਦੀਆਂ ਨਾ ਮਿਲੀਆਂ ਤਾਂ ਕੀ ਸਟ੍ਰੈਟਜੀ ਕੀਤਾ ਜਾਏਗਾ ਇਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕੀਤਾ ਜਾਏਗਾ ਕਿਉਂਕਿ ਅਸੀਂ ਅਸੂਨ ਪ੍ਰਧਾਨ ਕੋਲ ਮੈਂ ਖੁਦ ਗਿਆ ਸੀ ਮੈਂ ਕਿਹਾ ਪ੍ਰਧਾਨ ਜੀ ਤੁਸੀਂ ਸਾਈਨ ਕਰੋ ਕਿ ਸਾਡੇ ਸਾਡਾ ਕਸੂਰ ਕੀ ਹੈ ਸਾਡੇ ਮਲਾਜ਼ਮਾਂ ਦਾ ਕੀ ਕਸੂਰ ਹੈ ਕਿਉਂ ਸਾਨੂੰ ਹਰਾਸਮਨ ਕੀਤਾ ਜਾਂਦਾ ਕਿਉਂ ਤੁਸੀਂ ਜਾਣੀ ਕਰ ਸਕਦੇ ਜਦ ਤੁਹਾਡੇ ਕੋਲ ਇੱਕ ਟੋਲਟੀ ਇੱਕ ਉਹ ਹੈ ਤਾਂ ਤੁਸੀਂ ਸਾਡੇ ਨਾਲ ਖੜੋ ਜੇ ਤੁਹਾਡੇ ਨਾਲ ਕੋਈ ਤੱਕਾ ਹੋਇਆ ਕੋਈ ਹੋਰ ਹੈ ਤੁਹਾਡੀ ਆਪਣੀ ਪ੍ਰੋਬਲਮ ਹੈ ਸਾਡੇ ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਉਹ ਚੀਜ਼ ਅਸੀਂ ਨਾ ਬਰਦਾਸ਼ਤ ਕਰਨੀ ਹੈ ਤੇ ਨਾ ਹੋਵੇਗੀ ਅਸੀਂ ਡਟ ਕੇ ਇਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੁੱਤਲਾ ਸਾੜਿਆ ਕੱਲੋ ਅਸੀਂ ਮੈਦਾਨ ਤੇ ਆ ਕੇ ਧਰਨਾ ਲਾਵਾਂਗੇ ਧੰਨਵਾਦ ਜੀ ਕੁਪਤਾ ਜੀ ਕੀ ਕਹੋਗੇ ਲਗਾਤਾਰ ਸ਼ਹਿਰ ਦੇ ਵਿੱਚ ਬਹੁਤ ਰੌਲਾ ਪਿਆ ਹੋਇਆ ਹੈ ਸੈਲਫੀ ਨੂੰ ਲੈ ਕੇ ਤੇ ਅੱਜ ਕੰਨੇ ਬੁੱਕਲੇ ਵਗੈਰਾ ਵੀ ਕੁੱਕੇ ਕੀ ਕਹੋ ਕੁਝ ਦਿਨ ਪਹਿਲਾਂ ਵਦਵਾ ਜੀ ਮੇਰੇ ਖਿਲਾਫ ਮੇਰੇ ਕੁਝ ਕਾਉਂਸਲਰ ਸਾਹਿਬਾਨ ਨੇ بے ਪ੍ਰੋਸਗੀ ਦਾ ਮਤਾ ਪਾਇਆ ਸੀ ਤੇ 15 ਤਰੀਕ ਨੂੰ ਉਹਨਾਂ ਨੇ ਮੀਟਿੰਗ ਕਰੀ ਸੀ ਮੈਂ ਮੀਟਿੰਗ ਦਾ ਟਾਈਮ ਰੱਖਿਆ ਸੀ 3 ਮਾਰਚ ਉਹਨਾਂ ਨੇ ਪ੍ਰੀਪੋਨ ਮੀਟਿੰਗ ਕਰ ਲਈ ਸੀ ਤਾਂ ਉਸ ਮੈਂ ਮੀਟਿੰਗ ਨੂੰ ਮਾਨਯੋਗ ਹਾਈ ਕੋਰਟ ਚ ਚੈਲੰਜ ਕਰਿਆ ਸੀ ਤੇ ਜੱਜ ਸਾਹਿਬ ਨੇ ਮੇਰੇ ਹੱਕ ਚ ਫੈਸਲਾ ਸੁਣਾਉਂਦੇ ਹੋਏ ਉਹ ਮੀਟਿੰਗ ਜਿਹੜੀ 3 15 ਫਰਵਰੀ ਦੀ ਕਰੀ ਸੀ ਉਹ ਇਲੀਗਲ ਡਿਕਲੇਅਰ ਕਰਤੀ ਤੇ ਉਹਦਾ ਜਿਹੜਾ ਜੱਜ ਸਾਹਿਬ ਦਾ ਫੈਸਲਾ ਹਜੇ ਆਣਾ ਬਾਕੀ ਹੈ ਅੱਜ ਆਜੇ ਸ਼ਾਮ ਤੱਕ ਕੱਲ ਸਵੇਰੇ ਆਜੇ ਜਦ ਤੱਕ ਉਹਨਾਂ ਦਾ ਫੈਸਲਾ ਨਹੀਂ ਆਂਦਾ ਮੈਂ ਉਹਨਾਂ ਦੇ ਹੁਕਮਾਂ ਦੀ ਕਿਵੇਂ ਉਹਨਾਂ ਨੂੰ ਉਹਨਾਂ ਨੂੰ ਕਿਵੇਂ ਕਰ ਸਕਦਾ ਮੈਂ ਇਸ ਗੱਲ ਦੀ ਫਿਕਰਾਂ ਤਾਂ ਜਿਹੜੀ ਸੈਲਰੀ ਹੈ ਪਹਿਲੀ ਵਾਰ ਹੋਇਆ ਕਿ ਜਦੋਂ ਮੈਂ ਪ੍ਰਧਾਨ ਬਣਿਆ 4 ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ ਨਗਰ ਕਾਉਂਸਲ ਦਾ ਇੱਕ ਵਾਰ ਵੀ ਇਹ ਜੇ ਕੋਈ ਮਹੀਨਾ ਨਹੀਂ ਜਦੋਂ ਇਹ ਸੈਲਰੀ ਨਾ ਪਈ ਹੋਵੇ ਪਿਛਲੀ ਸਰਕਾਰਾਂ ਵੇਲੇ ਵੀ ਤਿੰਨ ਤਿੰਨ ਮਹੀਨੇ ਸੈਲਰੀਆਂ ਨਹੀਂ ਪਈਆਂ ਉਦੋਂ ਕੋਈ ਇਹ ਜਿਆ ਪ੍ਰੋਟੈਸਟ ਨਹੀਂ ਹੋਇਆ ਇਹ ਜਿਹੜੇ ਮੇਰੇ ਰਾਜਨੀਤਿਕ ਵਿਰੋਧੀ ਆ ਔਰ ਕੁਝ ਮੇਰੇ ਆਪਣੇ ਲੋਕ ਵੀ ਆ ਮੇਰੇ ਆਪਣੇ ਪਾਰਟੀ ਦੇ ਲੋਕ ਵੀ ਆ ਇਹ ਉਹਨਾਂ ਦੀ ਸ਼ਹਿਤ ਇਹ ਹੜਤਾਲ ਹੋਈ ਹੈ ਕੁਝ ਨਹੀਂ ਅੱਜ ਆ ਸਵੇਰੇ ਸੈਲਰੀ ਇਹਨਾਂ ਦੀ ਪੈ ਜਾਣੀ ਹੈ ਮੇਰੇ ਕੋਲ ਤਿੰਨ ਚਾਰ ਦਿਨ ਪਹਿਲਾਂ ਵੀ ਯੂਨੀਅਨ ਦੇ ਲੋਕ ਆਏ ਸੀ ਸਾਰੇ ਸਫਾਈ ਕਰਮਚਾਰੀ ਯੂਨੀਅਨ ਦੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਖੜ੍ਹਾ ਹਾਂ ਤੁਹਾਡਾ ਭਰਾ ਕੋਈ ਪ੍ਰਧਾਨ ਵਾਲੀ ਗੱਲ ਨਹੀਂ ਤੁਹਾਡੇ ਨਾਲ ਜੇ ਕਿਸੇ ਨੂੰ ਕੋਈ ਜ਼ਿਆਦਾ ਤੰਗ ਹੈ ਮੈਨੂੰ ਪਤਾ ਹੈ ਬੱਚਿਆਂ ਦੀ ਐਡਮਿਸ਼ਨਾਂ ਹੋਣੀਆਂ ਸੈਸ਼ਨ ਖਤਮ ਹੋ ਕੇ ਹਟਿਆ ਕਿ ਤੁਸੀਂ ਮੇਰੇ ਤੋਂ ਲੈ ਜੋ ਮੈਂ ਭਰਾ ਬਣ ਕੇ ਤੁਹਾਡੇ ਨਾਲ ਖੜਿਆ ਕਿਸੇ ਨੂੰ ਕੋਈ ਰਾਸ਼ਨ ਦੀ ਦਿੱਕਤ ਆ ਉਹ ਵੀ ਖੜਿਆ ਜਦੋਂ ਤੁਹਾਡੀ ਸੈਲਰੀ ਪੈ ਜੇਗੀ ਤਾਂ ਤੁਸੀਂ ਮੈਨੂੰ ਆਪਣਾ ਇਕੱਠਾ ਕਰਕੇ ਵਾਪਸ ਦੇ ਦਿਓ ਮੈਂ ਤਾਂ ਹਰ ਤਰੀਕੇ ਨਾਲ ਉਹਨਾਂ ਨਾਲ ਖੜਿਆ ਪਰ ਇਹਦੇ ਚ ਜਿਹੜਾ ਹੈ ਨਾ ਈਓ ਸਾਹਿਬ ਸਾਡੇ ਕੋਆਪਰੇਟ ਨਹੀਂ ਕਰ ਰਹੇ ਬਿਲਕੁਲ ਵੀ ਜਦ ਕਿ ਉਹਨਾਂ ਨੂੰ ਮੈਂ ਕਿਹਾ ਸੀ ਯਾਰ ਤੁਸੀਂ ਕਿ ਜੇ ਜਦ ਤੱਕ ਜੱਜ ਸਾਹਿਬ ਦਾ ਫੈਸਲਾ ਨਹੀਂ ਆਂਦਾ ਹਫਤਾ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਕ ਸਾਡੇ ਦੇ ਚ ਮਿਊਨਿਸਪਲ ਐਕਟ ਚ ਪ੍ਰੋਵੀਜ਼ਨ ਹੈ ਜੇ ਕੋਈ ਇਹ ਜੀ ਗੱਲ ਦਿੱਕਤ ਆ ਜਾਏ ਤਾਂ ਤੁਸੀਂ ਏਡੀਸੀ ਜਿਹੜੇ ਅਰਬਨ ਹੈ ਸਾਡੇ ਉਹ ਸਿੰਗਲ ਸਾਈਨ ਦੀ ਪਾਵਰ ਦੇ ਦੇਣਾ ਇਹ ਸਭ ਨੂੰ ਮਿਲ ਸਕਦੀ ਸੀ ਠੀਕ ਹੈ ਉਹ ਕਰਕੇ ਮੈਂ ਕਿਹਾ ਪਾਵਰ ਲੈ ਲਓ ਸੀ ਕਰਵਾ ਲਓ ਸਾਈਨ ਸਿੰਗਲ ਚੈੱਕ ਅਪ ਸੈਲਰੀ ਦਾ ਕਰੀਏ ਬਾਕੀ ਦੇ ਜਿਹੜੇ ਅੱਜ ਆਰਡਰ ਆ ਜਾਏਗਾ ਆਰਡਰ ਮੇਰੀ ਫੇਵਰ ਚ ਹੀ ਆਣਾ ਮੈਨੂੰ ਪਤਾ ਇਸ ਗੱਲ ਦਾ ਮਾਨ ਹੈ ਜਦੋਂ ਇੱਕ ਤਕਲੀਫ ਹੈ ਦਿੱਕਤ ਹੈ ਬਸ ਕਿ ਮੈਨੂੰ ਪਤਾ ਲਾ ਦੇ ਕਿ ਰਿਟਰਨ ਚਾਹ ਤਾਂ ਮੈਂ ਮਿਟ ਸਾਈਨ ਕਰਦਾ ਮੈਨੂੰ ਕੀ ਭੌਂਦ ਮੈਂ ਕਰਨ ਚ ਲੋਕ ਤਾਂ ਜੀ ਤੁਸੀਂ ਸੈਲਰੀ ਦੀ ਗੱਲ ਕਰ ਰਹੇ ਹੋ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੀ ਕੋਈ ਡੀਸੀ ਵਗੈਰਾ ਨਾਲ ਵੀ ਵੀ ਜਲਦੀ ਜਿਹੜਾ ਮੈਟਰ ਸੋਟ ਆਊਟ ਹੋ ਸਕੀ ਨਹੀਂ ਡੀਸੀ ਸਾਹਿਬ ਵੀ ਸਾਰੇ ਮਜਬੂਰ ਹੈ ਜਦ ਤੱਕ ਹਾਈ ਕੋਰਟ ਦੇ ਆਰਡਰ ਦੀ ਕਾਪੀ ਨਹੀਂ ਆਉਂਦੀ ਉਹਨਾਂ ਦੀ ਕੋਈ ਅਵੇਲਾ ਕੋਈ ਨਹੀਂ ਕਰਦਾ ਆਰਡਰਸ ਦੀ ਜਦ ਤੱਕ ਮਾਨਯੋਗ ਜੱਜ ਸਾਹਿਬ ਦਾ ਹੁਕਮ ਨਹੀਂ ਆਂਦਾ ਉਹ ਤੱਕ ਸਾਰੇ ਮਜਬੂਰ ਹੈ